ਮੈਂ ਤੇ ਜਿੱਦਣ ਸਾਡੇ ਔਜਲਾ ਸਾਹਿਬ ਜੀ ਜਿੱਤੇ ਆ, ਵਧਾਈ ਦਿੱਤੀ ਤੇ ਨਾਲ ਹੀ ਕਹਿਤਾ, ਪ੍ਰਧਾਨ ਸਾਹਿਬ ਜੀ, ਐਮਐਲਏ ਦੀ ਇਲਾਕੇ ਦੇ ਨਾਲ ਹਰ ਇੱਕ ਦੇ ਦੁੱਖ ਸੁੱਖ ਤੇ ਕਿਸੇ ਦਾ ਕੋਈ ਦੁੱਖ ਹੋਵੇ, ਪਿੰਡਾਂ ਦੇ ਵਿੱਚ ਜਾਂਦੇ ਆ, ਦੁੱਖ ਸੁੱਖ ਸੁਣਦੇ ਆ, ਥਾਣੇ ਬਿਠਾਣੇ ਦਾ ਕੰਮ ਪੈ ਜੇ ਕੰਮ ਕਰਦੇ ਆ। ਆ ਮੇਰੇ ਵੀਰ ਸੋਨੂ ਨੇ ਹੁਣੇ ਜਿਹੜੀ ਗੱਲ ਕੀਤੀ ਆ, ਇਹ ਇਲਾਕਾ ਇੱਕ ਮੰਤਰੀ ਸਾਹਿਬ, ਇਹ ਗੱਲ ਚੇਤੇ ਰੱਖਿਓ, ਜਿਹੜੀਆਂ ਰੂਹਾਂ ਬੈਠੀਆਂ ਇਹਨਾਂ ਦੀ ਫੋਟੋ ਚੰਗੀ ਤਰ੍ਹਾਂ ਖਿੱਚ ਲਓ, ਇਹਨਾਂ ਨੂੰ ਨਾਲ ਜੋੜ ਕੇ ਰੱਖਿਓ। ਜਿਹੜੇ ਸਰੋਪਿਆਂ ਵਾਲੇ ਉਹਦੇ ਮੂੰਹ ਤੇ ਵੱਜਣ ਡੀਆਂ, ਉਹਨੇ ਸਰੋਪਿਆਂ ਵਾਲਿਆਂ ਨੂੰ ਅਗਾੜੀ ਕੀਤਾ ਤੇ ਸਾਡੇ ਵਰਗਿਆਂ ਨੂੰ ਪਛਾੜੀ ਕੀਤਾ ਹੈ। ਤੇ ਜਦੋਂ ਸਾਨੂੰ ਪਛਾੜੀ ਕੀਤਾ, ਤੇਰੇ ਕੋਲ ਅਸੀਂ ਕੱਖ ਨਹੀਂ ਸਮਝਦੇ ਉਹਨੂੰ। ਲਾਲਪੁਰੇ ਤੋਂ ਬੈਠੇ ਮੇਰੇ ਵੀਰ ਸ਼ਾਮ ਸਿੰਘ ਜੀ ਬਹੁਤ ਚੰਗੇ ਬੰਦੇ ਆ, ਬੜੇ ਚਿਰ ਗਦਾਰੀ ਕਰ ਗਏ ਆ। ਇਹ ਗੱਲ ਕਰਦਾ ਝਿਜਕਦੇ ਹੋ, ਝਿਜਕਦੇ ਕਿਹੜੀ ਗੱਲ?
ਚੁਣ ਚੁਣ ਕੇ ਜਿਹੜੇ ਆ ਉੱਥੇ ਗਏ ਨੇ ਤੇ ਬਾਕੀ ਸਰਕਾਰ ਤਹਿਰਕਾਂ ਉਹਨੇ ਬਣਾ ਹੀ ਲੈਣੀ ਅੱਜ ਅੱਜ ਸ਼ਾਮ ਨੂੰ, ਪਰ ਸਾਲ ਛੇ ਮਹੀਨਿਆਂ ਦੇ ਵਿੱਚ ਹੀ ਇਹਦਾ ਮੇਰੇ ਹਿਸਾਬ ਨਾਲ ਜਿਹੜਾ ਉਹ ਭੋਗ ਪੈ ਜਾਣਾ ਹੈ।
ਦੱਸੋ ਜੀ, ਕਿੰਨੀਆਂ ਤੁਹਾਨੂੰ ਪਈਆਂ? ਲਓ ਜੀ।
ਬੜੇ ਜੋਸ਼ੀਲੇ ਤੁਹਾਡੇ ਨਾਲ ਉਹਨਾਂ ਨੇ ਵਿਚਾਰ
ਉਹਦੇ ਸਾਰੇ ਚਲੇ ਗਏ ਤੇ ਇਲਾਕਾ ਜਿਹੜਾ ਉਹ ਲਾਵਾਰਸ ਹੋ ਗਿਆ।
ਉਹਨਾਂ ਬੰਦਿਆਂ ਦਾ ਵੀ ਜਿਨ੍ਹਾਂ ਨੇ ਐਨ ਮੌਕੇ ਤੇ ਆਣ ਕੇ ਯੂ ਟਰਨ ਲੈ ਕੇ ਤੇ
ਸਾਹਿਬ ਬੜੇ ਪੁਰਾਣੇ
ਉਭਾਰੀ ਖੜੀ ਕੀਤੀ ਤਾਂ ਉਹਨੂੰ ਸਾਡੇ ਬੰਨੋਂ ਲਾਈ ਜੋ ਸਗ।
ਇੰਡੀਅਨ ਨੈਸ਼ਨਲ ਕਾਂਗਰਸ। ਬਹੁਤ ਧੰਨਵਾਦ ਸਰਦਾਰ ਗੁਰਜੀਤ ਸਿੰਘ ਔਜਲਾ।
ਮੀਟਿੰਗ ਤੁਹਾਡੇ ਸਾਹਮਣੇ ਹੀ ਆ। ਇਹ ਦੇਖੋ, ਸ਼ੁਕਰਾਨਾ ਸੀਗਾ ਇਹ ਪਰਮਜੀਤ ਪੰਮੇ ਨੇ ਤੇ ਅ, ਜਗਦੀਪ ਗੋਗੇ ਨੇ ਜਿਹੜੀ ਮਿਹਨਤ ਕੀਤੀ ਤੇ ਜਿਹੜੀ ਸਾਰੇ ਜਿੰਨੇ ਵੀ ਸਤਿਕਾਰਯੋਗ ਲੀਡਰ ਸਾਹਿਬਾਨ ਨੇ, ਜਿੰਨੇ ਬੂਥ ਦੇ ਵਰਕਰ ਹੈ, ਯੂਥ ਦੇ ਵਰਕਰ ਹੈ, ਲੇਡੀਜ਼ ਨੇ, ਉਹਨਾਂ ਨੂੰ ਸਾਰਿਆਂ ਨੇ ਇੱਕ ਕਿਹਾ ਸੀਗਾ ਵੀ ਚਲੋ ਇਕੱਠੇ ਹੋ ਕੇ ਆਪਾਂ ਚਾਹ ਪਾਣੀ ਪੀਏ ਤੇ ਜਿਹੜਾ ਪੋਜ਼ਿਟਿਵ ਜਾਂ ਨੈਗੇਟਿਵ ਜਿਹੜੀ ਗੱਲ ਹੁੰਦੀ ਉਹ ਨਿਕਲ ਜਾਂਦੀ ਹੈ ਉਹਦੇ ਵਿੱਚ। ਤੇ ਬੜਾ ਮੈਨੂੰ ਅੱਛਾ ਲੱਗਾ। ਮੈਨੂੰ ਬਹੁਤ, ਮੈਂ ਹਲਕਿਆਂ 'ਚ ਹੋਰ ਵੀ ਜਾਂਦਾ, ਪਰ ਮਜੀਠੇ ਹਲਕੇ ਦੇ ਸਿਰ ਕੱਢ ਬੰਦੇ ਆਏ ਔਰ ਆਪਣੀ ਜਿਹੜੀ ਗੱਲਬਾਤ ਰੱਖੀ, ਕੋਈ ਜਿਹੜਾ ਵਿਚਾਰ ਹੈ ਉਹ ਰੱਖੇ ਔਰ ਇਹਦਾ ਅ, ਜ- ਜਿਹੜਾ ਨਿਪਟਾਰਾ ਉਹ ਅਸੀਂ ਕਰਾਂਗੇ।
ਇਲੈਕਸ਼ਨ ਦੇ ਵਿੱਚ ਕਿਵੇਂ ਮਜੀਠੇ ਹਲਕੇ ਤੋਂ ਰਿਸਪੌਂਸ ਕਿਦਾਂ ਦਾ ਰਿਹਾ ਜੀ?
ਮਜੀਠੇ ਹਲਕੇ 'ਚੋਂ ਰਿਸਪੌਂਸ ਬਹੁਤ ਵਧੀਆ ਰਿਹਾ। ਇਹ ਸਾਰੇ ਨੂੰ ਕਹਿੰਦੇ ਸੀ ਲੀਡਰਲੈਸ ਹਲਕਾ, ਲੀਡਰਲੈਸ ਹਲਕਾ। ਅਸੀਂ ਇੱਕ ਲੀਡਰ ਨਵਾਂ ਲੈ ਆਉਂਦਾ, ਲੀਡਰ ਨੇ ਮਿਹਨਤ ਕੀਤੀ ਆ। ਦੇਖੋ, ਇਸ ਹਲਕੇ ਦੇ ਵਿੱਚ ਨਾ ਲੋਕਾਂ ਨੂੰ ਮੈਂ ਥੋੜਾ ਦੇਖਦਾ, ਥੋੜਾ ਡਰ ਤੇ ਸਹਿਮ ਆ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਡਰ ਸਹਿਮ ਸਿਰਫ ਗੁਰੂ ਰਾਮਦਾਸ ਤੋਂ ਇਲਾਵਾ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਹੋਣਾ ਚਾਹੀਦਾ। ਕਿਸ ਚੀਜ਼ ਦਾ ਡਰ ਹੈ? ਆਪਣੀ ਤੁਸੀਂ ਪਕਾਣੀ ਹੈ, ਆਪਣੀ ਤੁਸੀਂ ਖਾਣੀ ਹੈ, ਆਪਣੀ ਪਾਰਟੀ ਦੀ ਸੇਵਾ ਕਰਨੀ ਹੈ। ਤੁਸੀਂ ਬੇਧੜਕ ਹੋ ਕੇ, ਬੇਝਿਜਕ ਹੋ ਕੇ ਮਿਹਨਤ ਕਰੋ। ਕਾਂਗਰਸ ਪਾਰਟੀ ਹਮੇਸ਼ਾ ਤੁਹਾਡੇ ਨਾਲ ਖੜੀ ਆ, ਖੜੀ ਸੀ ਤੇ ਦੇਖੋ, ਵਿਸ਼- ਵਿਸ਼ੇਸ਼ ਪੈਕੇਜ ਤੇ ਜਿਹੜਾ ਤੁਹਾਡਾ ਦਸ ਸਾਲ ਮੰਤਰੀ ਜਿਹੜਾ ਤੁਸੀਂ ਉਹਨੂੰ ਇਹ ਤੁਹਾਨੂੰ ਸਵਾਲ ਕਰਨਾ ਚਾਹੀਦਾ ਵੀ ਤੁਸੀਂ ਸਾਨੂੰ ਮਜੀਠੇ ਹਲਕੇ ਨੂੰ ਦਿੱਤਾ ਕੀ ਹੈ?
ਐਮਪੀ ਸਾਹਿਬ ਵੱਲੋਂ ਕੋਈ ਵਿਸ਼ੇਸ਼ ਪੈਕੇਜ ਮਜੀਠੇ ਲਈ ਤਿਆਰ ਕੀਤਾ ਜਾਵੇਗਾ?
ਮੈਂ ਮਜੀਠੇ ਹਲਕੇ ਦੇ ਵਿੱਚ ਹੁਣ ਪਿੱਛੇ ਲਗਾਤਾਰ ਫਿਰ ਕੇ ਆਇਆ। ਲੋਕਾਂ ਨੇ ਦੋ ਦੋ ਲੱਖ ਵਾਸਤੇ ਆਪਣੀ ਜ਼ਮੀਨ ਪਟਾ ਕੇ ਤੇ ਜ਼ਮੀਨਾਂ ਦਾ ਸੱਤਿਆਨਾਸ਼ ਕਰਤਾ। ਮੈਂ ਵੇਖ ਰਿਹਾ ਮਜੀਠੇ ਹਲਕੇ ਵਿੱਚ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ। ਜੇ ਤੇ ਮੰਤਰੀ ਸੀ, ਹੁਣ ਦੀ ਵਾਈਫ ਵੀ ਐਮਐਲਏ ਆ, ਉਹਨੂੰ ਤੇ ਨਲਕਾ ਹਲਕਾ ਨਮੂਨੇ ਦਾ ਬਣਾਉਣਾ ਚਾਹੀਦਾ ਸੀ। ਮੈਂ ਬੱਸ ਸਟੈਂਡ ਲਾਗੇ ਅੱਤ ਦਾ ਗੰਦ ਪਿਆ ਵੇਖਦਾ ਰਿਹਾ। ਮਜੀਠਾ ਸ਼ਹਿਰ ਦੇ ਵਿੱਚ ਤਾਂ ਬੁਰਾ ਹਾਲ ਸੀ।
ਮਜੀਠੇ ਸ਼ਹਿਰ ਦੇ ਵਿੱਚ ਜਿੱਦਣ ਸਾਡਾ ਐਮਐਲਏ ਆਊਗਾ, ਫਿਰ ਮਜੀਠਾ ਹਲਕਾ ਤੁਹਾਨੂੰ ਬਣਾ ਕੇ ਵਿਖਾਵਾਂਗੇ। ਰਹੀ ਐਮਪੀ ਦੀ ਗੱਲ, ਐਮਪੀ ਦੇ ਕੋਲ ਕਿਉਂਕਿ ਨੌ ਹਲਕੇ ਨੇ ਮਜੀਠੇ ਹਲਕੇ ਦੇ ਵਿੱਚ, ਮੈਂ ਤੁਹਾਨੂੰ ਇੱਥੇ ਵਾਅਦਾ ਕਰਕੇ ਜਾਂਦਾ, ਜੋ ਹੁਣ ਤੁਹਾਡੀ ਡਿਮਾਂਡ ਹੋਊਗੀ, ਨਵੇਂ ਸੈਸ਼ਨ ਸ਼ੁਰੂ ਹੋਣੇ ਆ, ਵੱਧ ਤੋਂ ਵੱਧ ਵਿਕਾਸ ਜਿਹੜਾ ਉਹ ਮਜੀਠੇ ਹਲਕੇ 'ਚ ਅਸੀਂ ਕਰਵਾ ਕੇ ਦਿਆਂਗੇ।
ਮਜੀਠੇ ਦੀ ਸੰਗਤਾਂ ਨੂੰ ਕੀ ਅਪੀਲ ਕਰਦੇ ਜੀ?
ਸੰਗਤਾਂ ਦਾ ਧੰਨਵਾਦ ਕਰਨਾ, ਅੱਜ ਮੈਂ ਅਪੀਲ ਨਹੀਂ ਕਰਨਾ ਚਾਹੁੰਦਾ। ਅੱਜ ਮਜੀਠੇ ਦੇ ਹਲ- ਸੰਗਤਾਂ ਦਾ ਜਿੰਨਾ ਵੇ ਜਿੰਨੀ ਸਾਨੂੰ ਵੋਟ ਪਈ ਆ, ਜਿਹੜੇ ਬੂਥ ਤੋਂ ਸਾਨੂੰ ਜਿੰਨੀ ਵੀ ਵੋਟ ਪਈ ਆ, ਅਸੀਂ ਵਿਸ਼ਲੇਸ਼ਣ ਜ਼ਰੂਰ ਕਰਾਂਗੇ, ਪਰ ਉਹਨਾਂ ਸਾਰਿਆਂ ਵੋਟਰਾਂ ਦਾ, ਚਾਹੇ ਸਾਨੂੰ ਇੱਕ ਪਾਈ ਆ, ਚਾਹੇ ਕਿਸੇ ਨੂੰ ਦਸ ਪਾਈ, ਚਾਹੇ ਕਿਸੇ ਨੇ ਸੌ ਪਾਈ ਆ, ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਮਿਹਨਤੀ ਵਰਕਰਾਂ ਦਾ, ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਅੱਜ ਕਿਸੇ ਨਾਲ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ।
ਸਭ ਤੋਂ ਪਹਿਲਾਂ ਤਾਂ ਬਈ ਚੈਨਲ ਕਿਹੜਾ ਵਾ ਇਹ? ਪਹਿਲਾਂ ਤੇ ਮੈਂ ਇੰਡੀਆ ਨਿਊਜ਼ ਵਾਲਿਆਂ ਦਾ ਧੰਨਵਾਦ ਕਰਦਾ, ਬਹੁਤ ਹੀ ਮਿਹਰਬਾਨੀ ਜਿਹੜੇ ਉਹ ਇਸ ਮੀਟਿੰਗ ਤੇ ਆਏ ਨੇ ਤੇ ਸਾਰਾ ਹੀ ਪ੍ਰੋਗਰਾਮ ਉਹਨਾਂ ਨੇ ਆਪਣੇ ਕੈਮਰੇ ਵਿੱਚ ਬੰਦ ਕੀਤਾ। ਤੇ ਬਾਕੀ ਇੱਥੇ ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਜਿਹੜੇ ਕਿ ਆਪਣੇ ਪਿੰਡ ਵਿੱਚ ਜੋੜ ਕੇ ਸਾਰਿਆਂ ਪਿੰਡਾਂ ਨੂੰ ਤੇ ਹਲਕਾ ਬਣਾ ਮਜੀਠਾ, ਜਿਹੜੇ ਜਿਹੜੇ ਵੀ ਸਾਥੀ ਨੇ ਇਸ ਪਾਰਟੀ ਲਈ, ਕਾਂਗਰਸ ਪਾਰਟੀ ਲਈ ਜ਼ੋਰ ਲਾਇਆ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਸ਼ੁਕਰੀਆ, ਮਿਹਰਬਾਨੀ।
ਕਹਿਣਾ ਚਾਹੁੰਦੇ ਅੱਜ ਦੀ ਮੀਟਿੰਗ ਬਾਰੇ?
ਅੱਜ ਦੀ ਮੀਟਿੰਗ ਮਜੀਠੇ ਹਲਕੇ ਦੇ ਸੀਨੀਅਰ ਤੇ ਜੂਨੀਅਰ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਉਹਨਾਂ ਦੇ ਧੰਨਵਾਦ ਵਾਸਤੇ ਮੀਟਿੰਗ ਰੱਖੀ ਗਈ ਹੈ। ਜਿਹੜੀ ਪਿਛਲੀ ਇਲੈਕਸ਼ਨ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੀ ਲੰਘ ਕੇ ਗਈ ਆ, ਸਤਾਰਾਂ ਹਜ਼ਾਰ ਦੇ ਕਰੀਬ ਮਜੀਠੇ ਹਲਕੇ ਦੇ ਸਾਡੇ ਨਿਬਰਵਿੰਡ ਸਾਹਿਬ, ਸਾਡੇ ਹੋਰ ਬੜੇ ਸੀਨੀਅਰ ਸਰਪੰਚ ਸਾਹਿਬ, ਮੈਂ ਨਾ ਵੀ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਯਾਰ। ਅਸੀਂ ਕਾਂਗਰਸ ਪਾਰਟੀ ਦੇ ਛੋਟੇ ਵਰਕਰ ਤੋਂ ਲੈ ਕੇ ਵੱਡੇ ਵਰਕਰ ਸਾਹਿਬਾਨ ਤੱਕ ਅਸੀਂ ਦੇਣ ਨਹੀਂ ਦੇ ਸਕਦੇ। ਜਿਵੇਂ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਇਲੈਕਸ਼ਨ 'ਚ ਮਿਹਨਤ ਕੀਤੀ ਆ, ਮੈਂ ਨਾ ਕਾਂਗਰਸ ਪਾਰਟੀ ਇਹਨਾਂ ਦੀ ਪਿੱਠ ਤੇ ਖੜੀ ਆ। ਹਰ ਵੇਲੇ ਕੋਈ ਵੀ ਦੁੱਖ ਤਕਲੀਫ ਆ, ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਹਾਈ ਕਮਾਂਡ ਸਾਡੇ ਨਾਲ ਖੜੀ ਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਆਪਾਂ ਲੜਾਈ ਦੋ ਹਜ਼ਾਰ ਸਤਾਈ ਦੀ ਲੜਨੀ ਸ਼ੁਰੂ ਕਰ ਦਈਏ। ਉਹਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆਉਣੇ ਨੇ, ਸਰਪੰਚੀ ਦੇ ਇਲੈਕਸ਼ਨ ਆਉਣੇ ਨੇ, ਉਹ ਵੀ ਕਾਂਗਰਸ ਪਾਰਟੀ ਬੜੇ ਜੁਝਾਰੂਪਨ ਨਾਲ ਲੜੇਗੀ।
ਆਉਣ ਵਾਲੇ ਸਮੇਂ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ, ਕਿਵੇਂ ਦੀ ਤਿਆਰੀ ਕੀਤੀ ਜਾ ਰਹੀ ਹੈ ਆਪ ਜੀ ਵੱਲੋਂ?
ਮੈਂ ਕਿਹਾ ਵੀਰੋ, ਤਿਆਰੀ ਮਜੀਠੇ ਹਲਕੇ ਦੀ ਤਿਆਰੀ ਪੰਜਾਬ ਤੋਂ ਵੱਖਰੀ ਹੋਏਗੀ, ਇਹ ਗੱਲ ਤੁਹਾਨੂੰ ਅੱਜ ਕਹਿ ਦਿੰਦੇ ਆ, ਨੋਟ ਕਰ।